ਮੀਂਹ ਤੋਂ ਬਾਅਦ ਭਾਰੀ ਤਬਾਹੀ, ਨਹੀਂ ਦੇਖ ਹੁੰਦਾ ਲੋਕਾਂ ਦਾ ਮੰਦਾ ਹਾਲ। ਸਤਿ ਸ੍ਰੀ ਅਕਾਲ ਜੀ, ਚੈਨਲ YouTube Wale Farmer ਤੇ ਮੁੜ ਸਵਾਗਤ ਹੈ। ਰਾਤ ਜੋ ਮੀਂਹ ਹੋਇਆ ਹੈ ਜੀ ਪੰਜਾਬ ਅਤੇ ਨਾਲ ਲੱਗਦੇ ਬਾਕੀ ਉੱਤਰੀ ਭਾਰਤ ਦੇ ਸੂਬਿਆਂ ਦੇ ਵਿੱਚ, ਤਬਾਹੀ ਦਾ ਮੰਜ਼ਰ ਦੇਖੋ ਜੀ, ਬਹੁਤ ਜ਼ਿਆਦਾ ਖਤਰਨਾਕ ਤਸਵੀਰਾਂ ਨੇ, ਦਿਲ ਦਹਿਲਾ ਦੇਣ ਵਾਲੀ ਤਸਵੀਰਾਂ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਇਸ ਟਾਈਮ ਸਕਰੀਨ ਦੇ ਉੱਪਰ ਵੀ ਦਿਖਾਈ ਦੇ ਰਿਹਾ ਕਿ ਇਸ ਤਰੀਕੇ ਨਾਲ ਕਾਰਾਂ, ਗੱਡੀਆਂ, ਸੜਕਾਂ ਖਰਾਬ ਹੋ ਚੁੱਕੀਆਂ ਨੇ। ਤੁਹਾਨੂੰ ਦੱਸ ਦੇ ਜੀ, ਇਹ ਜਿਹੜੀ ਖਬਰ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਮਿੱਟੀ ਖਿਸਕ ਚੁੱਕੀ ਹੈ। ਇਹ ਹਿਮਾਚਲ ਦੇ ਮੰਡੀ ਇਲਾਕੇ ਦੀ ਖਬਰ ਹੈ ਜੀ, ਜਿੱਥੇ ਤੁਸੀਂ ਬਹੁਤ ਮੰਦਾ ਹਾਲ ਹੋਇਆ ਜੀ ਮੀਂਹ ਦਾ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪਹਾੜ ਖਿਸਕਣ ਦੇ ਨਾਲ ਟਰੱਕ ਦੇ ਉੱਪਰ ਹੀ ਪੂਰੇ ਪਹਾੜ ਢਹਿ ਢੇਰੀ ਹੋ ਚੁੱਕਿਆ ਹੈ ਤੇ ਸੜਕਾਂ ਦਾ ਬੁਰਾ ਹਾਲ ਹੈ, ਨੈਸ਼ਨਲ ਹਾਈਵੇ ਦਾ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਨੈਸ਼ਨਲ ਹਾਈਵੇ ਖਿਸਕ ਚੁੱਕੇ ਨੇ। ਜਿਹੜੇ ਸੈਲਾਨੀ ਹਿਮਾਚਲ ਵਿੱਚ ਗਏ ਨੇ, ਡਰ ਦਾ ਮਾਹੌਲ ਬਣਿਆ ਹੋਇਆ ਜੀ ਉਹਨਾਂ ਦੇ ਅੰਦਰ। ਅਗਲੀ ਤਸਵੀਰ ਬਹੁਤ ਖਤਰਨਾਕ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਗਲੀ ਦੇ ਵਿੱਚ, ਪਿੰਡ ਦੇ ਵਿੱਚ ਖੜੀ ਹੋਈ ਗੱਡੀ ਅਤੇ ਮੋਟਰਸਾਈਕਲ ਕਿਸ ਤਰੀਕੇ ਨਾਲ ਮਿੱਟੀ ਦੇ ਵਿੱਚ ਧੱਸ ਚੁੱਕੇ ਨੇ। ਬਹੁਤ ਜ਼ਿਆਦਾ ਪਾਣੀ, ਮੀਂਹ, ਰੋੜੇ, ਗੱਟਾ, ਚਿੱਕੜ ਆਪਣੇ ਨਾਲ ਲੈ ਕੇ ਆਇਆ ਜੀ, ਜਿਸ ਦੇ ਨਾਲ ਕਿ ਬਹੁਤ ਜ਼ਿਆਦਾ ਤਬਾਹੀ ਮੰਡੀ ਇਲਾਕੇ ਦੇ ਵਿੱਚ ਹੋਈ ਹੈ ਜੀ। ਅਗਲੀ ਤਸਵੀਰ ਬਹੁਤ ਖਤਰਨਾਕ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਨੈਸ਼ਨਲ ਹਾਈਵੇ ਮੰਡੀ ਨੂੰ ਜਾਂਦਾ ਹੋਇਆ ਬੰਦ ਹੋ ਚੁੱਕਿਆ ਜੀ। ਇੱਕ ਤਰੀਕੇ ਨਾਲ ਹਲਕਾ ਸਿੰਗਲ ਵੇ ਬਣ ਚੁੱਕਿਆ ਸਿਰਫ, ਤੇ ਇੱਕ ਇਲਾਕੇ ਤੋਂ ਹੀ ਇੱਕ ਪਾਸੇ ਤੋਂ ਆਉਣ ਜਾਣ ਹੋ ਰਿਹਾ, ਦੂਜਾ ਪਾਸਾ ਤਾਂ ਖਿਸਕ ਚੁੱਕਿਆ ਹੈ। ਸੈਲਾਨੀਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਜੀ, ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ। ਤੁਸੀਂ ਦੇਖ ਸਕਦੇ ਹੋ ਡੈਮ ਦੇ ਨਾਲ ਲੱਗਦੀ ਸੜਕ ਵੀ ਖਿਸਕ ਚੁੱਕੀ ਹੈ ਤੇ ਬਾਕੀ ਬਹੁਤ ਜ਼ਿਆਦਾ ਭੈੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਗੱਡੀਆਂ ਸੜਕਾਂ ਦੇ ਵਿੱਚ ਰੁੜ ਚੁੱਕੀਆਂ ਨੇ। ਇਹ ਸੀ ਤਸਵੀਰਾਂ ਮੰਡੀ ਸ਼ਹਿਰ ਦੀਆਂ। ਹਿਮਾਚਲ ਦੇ ਵਿੱਚ ਰਾਤ ਭਾਰੀ ਮੀਂਹ ਤੋਂ ਬਾਅਦ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਜੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੱਕ। ਬਣੇ ਰਹੋ ਚੈਨਲ YouTube Wale Farmer ਦੇ ਨਾਲ।